ਮੇਰਾ ਨਾਮ ਸੁਰਜੀਤ ਕੌਰ ਆ। ਮੈਂ ਸਰਾਹ ਰਾਣੂਆਂ ਤੋਂ ਆਈ ਹਾਂ ਅਤੇ ਮੈਂ ਡਿੱਗ ਪਈ ਸੀਗੀ। ਕਾਫੀ ਟਾਈਮ ਤੋਂ ਮੈਨੂੰ ਪ੍ਰੋਬਲਮ ਸੀਗੀ ਅਤੇ ਮੈਂ 3 ਦਿਨ ਇੱਥੇ ਆਈ ਇਹਨਾਂ ਕੋਲ ਸਿੱਧੂ ਸੈਂਟਰ ਅਤੇ ਮੈਂ ਬਿਲਕੁਲ ਠੀਕ ਹੈ। ਜਿਸ ਵੀ ਕਿਸੇ ਨੂੰ ਪ੍ਰੋਬਲਮ ਹੈ, ਉਹ ਆ ਕੇ ਇੱਥੇ ਸਿੱਧੂ ਸੈਂਟਰ ਆ ਕੇ ਆਪਣੀ ਪ੍ਰੋਬਲਮ ਨੂੰ ਹੱਲ ਕਰ ਸਕਦਾ ਹੈ।
ਤੁਹਾਨੂੰ ਤਕਲੀਫ ਜ਼ਿਆਦਾ ਸੀ ਜੀ?
ਹਾਂਜੀ, ਤਕਲੀਫ ਮੈਨੂੰ ਜ਼ਿਆਦਾ, ਮੈਂ ਤਾਂ ਤੁਰਿਆ ਨਹੀਂ ਸੀ, ਮੇਰੇ ਤੋਂ ਟੇਢਾ ਮੇਢਾ ਤੁਰ ਹੁੰਦਾ ਸੀਗਾ।
ਕਿੰਨੇ ਦਿਨ ਆਏ ਤੁਸੀਂ?
ਮੈਂ ਸਿਰਫ 3 ਦਿਨ ਆਈ ਹਾਂ।
3 ਦਿਨ ਆਏ ਆ ਜੀ?
ਹਾਂਜੀ।
ਤਾਂ ਦੋਸਤੋ, ਜੇ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਬਿਮਾਰੀ ਹੈ, ਕੋਈ ਬੀਬੀ ਨੂੰ, ਭੈਣ ਭਾਈ ਨੂੰ ਕੋਈ ਡਿੱਗ ਪਿਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਇੱਥੇ ਸਿੱਧੂ ਹੈਲਥ ਸੈਂਟਰ, ਅੱਡਾ ਕੋਟ ਫਤੂਹੀ, ਡਿਸਟ੍ਰਿਕਟ ਹੁਸ਼ਿਆਰਪੁਰ, ਇਹ ਬਲਾਕ ਮਾਨਪੁਰ, ਤਹਿਸੀਲ ਗੜ੍ਹਸ਼ੰਕਰ। ਜੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈ ਤਾਂ ਇੱਥੇ ਸਾਡੇ ਨਾਲ ਸੰਪਰਕ ਕਰੋ। ਸਾਡਾ ਸੰਪਰਕ ਨੰਬਰ ਹੈਗਾ 9857519816, 9855719816। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।